ਸ੍ਰਿਕਟ ਆਊਟ ਆਫ ਦ ਬੇਸ ਇਸ ਮੰਨਤਾ ਦਲਜੀਤ ਸਰ ਜੰਡਗੀਟ ਸਰ ਸ਼ੋ ਹੈ ਅਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਹੈ ਕਿ ਜਿਹੜੇ ਸ਼ਾਰਦਾਰੂ ਵਾਲੇ ਕਾਨੇ ਆ ਉਹ ਨਾਗਾਇਕਾਂ ਨੂੰ ਵੀ ਬੱਚਿਆਂ ਨੂੰ ਥੋੜਾ ਮਾਰਾ ਸਤਨ ਤੁਸੀਂ ਅਡਵਾਈਜ਼ਰੀ ਸਰ ਕਿਸ ਤਰ੍ਹਾਂ ਦੇਖ ਲੱਗਦਾ ਹੈ ਕਿ ਬਾਕੀ ਸਿੰਘਰਨ ਉਹ ਵੀ ਇਸ ਤਰ੍ਹਾਂ ਦੀ ਅਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਤੁਸੀਂ ਦੇ ਰਹੇ ਹੋ ਮੈਂ ਉਸ ਬਾਰੇ ਸਰ ਤੁਹਾਡਾ ਇਸ ਫਿਲਮ 'ਚ ਕਿਸ ਤਰੀਕੇ ਦਾ ਕਿਰਦਾਰ ਹੈ ਦੂ ਭਰਾਵਾਂ ਦੀ ਕਹਾਣੀ ਹੈ ਜੀ ਇਹ ਕਹਾਣੀ ਫਿਲਮ ਸ਼ੁਰੂ ਹੋਊਗੀ 1947 ਤੋਂ ਤੇ ਇਹ ਕਹਾਣੀ ਹੈਗੀ ਹੈ 2007 ਤੱਕ ਜੀ ਸੋ ਇਹ ਪਿਆਸ 60 ਸਾਲਾਂ ਦੀ ਜਰਨੀ ਹੈ ਉਹ ਭਾਵਾਂ ਦੀ ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੇਗੀ ਬਾਰੇ ਬਾਰੇ ਇੱਕ ਫਿਲਮ ਹੈ ਜਿਹੜਾ ਇੰਜੋਏ ਕਰ ਜਗਨਬੀਰ ਸਿੰਘ ਜਿਹੜੇ ਹੈਗੇ ਨੇ ਉਹਨਾਂ ਨੇ ਡਾਇਰੈਕਟ ਕੀਤੀ ਹੈ ਐਕਟਰਸ ਆ ਮਿਹਨਤ ਕਰਦੇ ਆ ਜੀ ਹਾਂ ਤੁਸੀਂ ਮਿਹਨਤ ਕਰਦੇ ਯੋਗਾ ਕਰਦੇ ਜਿਮ ਕਰਦੇ ਆ ਖਾਣ ਪੀਣ ਤੇ ਕੰਟਰੋਲ ਰੱਖਣਾ ਪੈਂਦਾ ਹੈ ਜੀ ਸਰ ਬਾਲੀਵੁੱਡ ਪਿਲੋਗੇ ਸਰ ਕੋਈ ਨਵੀਂ ਆਰ ਨਹੀਂ ਬਾਲੀਵੁੱਡ ਹੁਣੀ ਆਈਏ ਜਿਸਕੰਦਰ ਦਾ ਮੁਕੱਦਮਾ Netflix ਤੇ ਹੁੰਦਾ ਥੈਂਕ ਯੂ ਐਡੈਲਕ ਸਰ ਜਿਹੜਾ ਬੜਾ ਫੇਮਸ ਹੈ ਰਿਵਰਟ